ਕਿ ਤਰੋ ਕਰ ਰਹੇ ਨੇ। ਸਰਕਾਰੀ ਕੋਈ ਮਦਦ ਨਹੀਂ ਕਰਦਾ। ਨਹੀਂ ਚਲੋ ਕਰਦੇ ਤੇ ਹੈ ਪਰ ਦੇਖੋ ਮਜ਼ਦੂਰੀ ਤੋਂ ਮਜ਼ਦੂਰੀ। ਉਹ ਮਦੋ ਉਹਨਾਂ ਦਾ ਦੱਸਣਾ ਗੁਜ਼ਾਰਾ ਮਦਦ। ਹਾਂਜੀ ਚਲੋ ਜਿੰਨੀ ਕੋ ਹੋ ਸਕੇ ਘਰ ਵੀ ਜੰਦਾ ਹੈ ਨਹੀਂ ਗੱਲ ਕਿ ਨਹੀਂ। ਪਰ ਦੇਖੋ ਬੱਚੇ। ਅਜਤੋਂ ਮਹਿੰਗਾਈ ਦਾ ਦੌਰ ਹੈ ਬੱਚੇ ਵੀ। ਉਹ ਆਪਣਾ ਕਮੰਦ ਹੈ ਆਪਣਾ ਪਰਿਵਾਰ ਹੁੰਦਾ। ਹਾਂਜੀ ਹਾਂਜੀ। ਉਹ ਆਪਣੀ ਜਗ੍ਹਾ ਠੀਕ ਹੈ। ਪਰ ਹੁਣ ਇਹ ਵੀ ਵਿਚਾਰਾ ਬੈਡ ਤੇ ਆ। ਚਲੋ ਜਿੰਨਾ ਕਿ ਮੇਰੇ ਕੋ ਹੋ ਸਕੇ। ਮੈਂ ਕਰਦੀ। ਕੀ ਹੋ ਗਿਲ ਕਰ ਦਿਓ ਉਸ ਨਾਲ ਸੀ ਨਹੀਂ ਚੰਨੀ ਆ ਕੇ ਚਲੋ ਇਹਦਾ ਇਲਾਜ ਹੋਏ ਬਸ ਹੋਰ ਕੁਝ ਨਹੀਂ ਚੱਲਣ ਫਿਰ ਅੰਦਰ ਕਾਬਲ ਹਾਂਜੀ ਆਪਣਾ ਆਪ ਆਪੇ ਖੁਦ ਸੰਭੇ ਹੋਰ ਨਹੀਂ ਕੋਈ ਚੰਗੀ ਮੈਂ ਵਿਆਹ ਕਿਦੋਂ ਹੋਇਆ ਸੀ ਉਹਦਾ ਵਿਆਹ ਹੋ ਗਿਆ 3 ਸਾਲ ਹੋਏ 3 ਜਨਵਰੀ ਦਾ ਹਾਂਜੀ ਹਾਂਜੀ ਸਾਲ ਕੀ ਪਹਿਲਾ ਵਾਰ ਸਾਲ ਪਹਿਲਾ ਦੁਰਘਟਨਾ ਤਾਂ ਸਾਲ ਪਹਿਲੇ ਹੋਇਆ ਹਾਂਜੀ ਠੀਕ ਹੈ ਵੇਚ ਨਹੀਂ ਆਪਣਾ ਨਾਮ ਦੱਸ ਦਿਓ ਔਰ ਕੀ ਹੋਇਆ ਸੀ ਸਰ ਮੇਰਾ ਨਾਮ ਬੋਵੀ ਕੁਮਾਰ ਹੈ ਤੇ ਸਰ 3 ਸਾਲ ਪਹਿਲੇ ਮੇਰਾ ਐਕਸੀਡੈਂਟ ਹੋ ਚੁੱਕਿਆ ਆ। ਈ ਰੱਖਿਆ ਪਰਟ ਗਿਆ ਸੀ ਜਿਹਦੇ ਕਰਕੇ ਮੇਰਾ ਵੀਰ ਦੀ ਹੱਡੀ ਟੁੱਟ ਚੁੱਕੀ ਦੀ ਆ। ਇਹ ਤਾਂ ਠੀਕ ਆ ਨਾ। ਉਹਦੇ ਕਰਕੇ ਸਰ ਮੇਰਾ ਅੱਧਾ ਸਰੀਰ ਖਲੋਗੇ ਦਾ ਤੇ ਇਹਨਾਂ ਦਾ ਸਰੀਰ ਮੇਰਾ ਕੰਮ ਨਹੀਂ ਕਰਦਾ। ਮੇਰਾ ਲੈਟ੍ਰੀਨ ਬਾਥ ਹੁੰਦੀ ਮੰਜੇ ਤੇ ਹੁੰਦਾ ਆ। ਬਹੁਤ ਦਿੱਕਤ ਆ, ਬਹੁਤ ਪਰੇਸ਼ਾਨ ਆ। ਉਹਦੇ ਕਰਕੇ ਮੇਰਾ ਸਰੀਰ ਨਹੀਂ ਚੱਲਣ ਕਰਕੇ ਨਾ ਮੇਰੇ ਬੈਟਸੋਲ ਵੀ ਹੋ ਗਏ ਜਲਾ। ਜੇ ਲੈ ਕਰਕੇ ਉੱਚੀ ਲੇਟੋ ਲੈ ਕੇ ਪੱਟਾਂ ਦਾ ਕਮੇੜੇ ਕਾਫੀ ਜਖਮ ਹੋ ਚੁੱਕੇ ਜੀ ਬਹੁਤ ਪਰੇਸ਼ਾਨ ਹੋ ਗਏ ਨਾ ਮੈਂ ਕਿੱਦਾਂ ਦੇ ਜਖਮ ਹੈ ਕੀ ਪੋਜੀਸ਼ਨ ਹੈ ਉਹਨਾਂ ਦੀ ਕਾਫੀ ਫੈਲ ਗਏ ਸਾਰੇ ਕਿੰਨੇ ਲੰਬੇ ਡੂੰਘੇ ਹੋਣਗੇ ਹਾਂ ਸੜੂ ਘਟ ਘਟ ਇੰਚ ਡੇੜ ਇੰਚ ਤੇ ਡੂੰਗਾ ਹੈ ਗਿਆ ਕਿੰਨੇ ਜਖਮ ਸੜੂ 3-4 ਜਖਮ ਆ ਗਿਆ ਜਿਹੜੇ ਮੈਨੂੰ ਕਾਫੀ ਤਕਲੀਫ ਦੇ ਰਹੇ ਕਿੱਦਾਂ ਇਲਾਜ ਹੈ ਇਲਾਜ ਸਰ ਮੇਰਾ ਹਸਪਤਾਲ ਕਰ ਗਿਆ ਕਿ ਸੀਪੂ ਮੈਡੀਕਲ ਵਾਲਿਆਂ ਨੇ ਜਿਹੜੇ ਸੜੂ ਮੇਰੇ ਕਰਾ ਰਹੇ ਆ ਇਹ ਕੱਲੀਆਂ ਪੱਟੀਆਂ ਨਾਲ ਬੈਠਾ ਜਖਮ ਵੀ ਸੁਭ ਨਹੀਂ ਰਿਹਾ। ਕਿਉਂਕਿ ਪੱਟੀਆਂ ਨੇ ਬਹੁਤ ਖੱਟਾ ਆ ਰਿਹਾ ਤੇ ਉਹਨਾਂ ਦੇ ਉਹਨਾਂ ਦੇ ਵੀ ਵਸਤੇ ਵੀ ਹਨੀ ਆ ਪਿੱ ਕੱਲੇ ਉਹੀ ਕਰਨਾ ਸਿੱਖਾ। ਪੱਟੀਆਂ ਦਾ ਖੱਟਾ ਬਹੁਤ ਜ਼ਿਆਦਾ ਆ ਰਿਹਾ ਤੇ ਮੈਂ ਹੋਰ ਵੀ ਚਾਹਨਾ ਵੀ ਜੇ ਕੋਈ ਦਵਾਈਆਂ ਦਵਾਈਆਂ ਉਹ ਲੈ ਕੇ ਨਹੀਂ ਦੇ ਸਕੀ। ਹਾਂ ਦਵਾਈਆਂ ਜ਼ਰੂਰੀਆਂ ਇੱਦਾਂ ਜਖਮ ਸੁੱਕ ਨਹੀਂ ਸਕਦਾ। ਹਾਂਜੀ ਹਾਂਜੀ। ਇਹੀ ਗੱਲ ਹੋਈ ਹੈ ਸਰ ਵੀ ਦਵਾਈਆਂ ਲੈ ਜਾਈਆਂ ਨਾ ਉਹ ਨਾਲ ਕੋ ਨਹੀਂ ਪੂਰੀਆਂ ਹੋੜੀਆਂ ਤੇ ਇਸ ਕਰਕੇ ਜਿਹੜੇ ਪੱਟੀਆਂ ਹਾਂ ਜਰੂਰ ਕਰਾ ਰਿਆ ਪਰ ਦਵਾਈ ਜਿਹੜੀ ਹੈ ਨਾ ਉਹ ਕੋਈ ਹੈਲਪ ਕਰੇਗਾ ਉਹਨਾਂ ਦੇ ਖੀ ਭੂਮੀਆਂ ਲੈ ਕੇ ਕਰਨਗੇ ਤੇ ਫੇਰੀ ਮੇਰੀ ਦਵਾਈਆਂ ਦਾ ਚੱਲੇ ਘਰ ਚ ਕੋਣ ਕੋਣ ਨਾਲ ਗੁਜ਼ਾਰਾ ਕਿਦਾਰੋ ਚੰਨ ਕੇ ਚੱਲ ਰਿਹਾ ਘਰ ਤੇ ਸਾਰੇ ਮੇਰੀ ਵਾਈਫ ਹੈ ਮੇਰੀ ਮਦਰ ਹੈ ਤੇ ਬਸ ਮੰਮੀ ਕੰਮ ਕਰਦੇ ਇੱਕ ਦੋ ਘਰਾਂ ਦਾ ਤੇ ਤਾਂ ਕਰਕੇ ਗੁਜ਼ਾਰਾ ਹੋ ਰਿਹਾ 3 ਮਹੀਨੇ ਤੋਂ 60-65 ਸਾਲ ਤੇ ਸਾਰਾ ਹੈ ਹੀ ਰੋਟੀ ਬਣੀ ਤੇ ਚੱਲ ਜੰਦਾ ਹੋਏਗਾ ਇਲਾਜ ਤੇ ਬਿਲਕੁਲ ਬੰਦ ਪਿਆ ਹੋਰ ਇਲਾਜ ਮੇਰਾ ਬਿਲਕੁਲ ਬੰਦ ਆ ਸਰ ਮੈਂ ਕੁਝ ਨਹੀਂ ਕਰ ਸਕਦਾ ਕਿੱਥੋਂ ਕਰਨਾ ਮੈਂ ਹੀ ਤਾਂ ਕਮਾਉਣ ਵਾਲਾ ਕਿ ਮੈਂ ਹੀ ਮੰਜੇ ਤੇ ਬੈਠ ਕੇ ਬਹੁਤ ਮੁਸ਼ਕਲ ਹੁੰਟੇ ਲਾ ਜੋ ਕਰਨਾ ਕੀ ਅਪੀਲ ਕਰਦੇ ਸਮਸਿਆ ਅਪੀਲ ਸਰ ਮੇਰੀ ਸਾਰਿਆਂ ਨੂੰ ਇਹ ਹੀ ਹੈ ਕਿ ਪਲੀਜ਼ ਮੇਰੀ ਹੈਲਪ ਕੀਤੀ ਜਾਏ ਠੀਕ ਹੈ ਨਾ ਤਾਂ ਕਿ ਮੈਂ ਆਪਣਾ ਇਲਾਜ ਕਰਾ ਸਕਾਂ ਮੈਡਮ ਹਾਂ ਬਸ ਇਹ ਹੀ ਅਪੀਲ ਹੈ ਸਰ ਹੋਰ ਮੈਂ ਕੁਝ ਨਹੀਂ ਚਾਹੁੰਦਾ ਆਪਣਾ ਨੰਬਰ ਬੋਲ ਦਿਓ ਐਡਰੈਸ ਬੋਲ ਦਿਓ ਸਰ ਮੇਰਾ ਨਾਮ ਐਡਰੈਸ ਹੈ ਗਾਂਬਰਾੰਪੜ ਰੋਡ ਡਾਕਟਰ ਗੋਲਟੀ ਦੀ ਗਲੀ ਤੇ ਮੇਰਾ ਕੰਟੈਕਟ ਨੰਬਰ ਹੈਗਾ 75088 95301 ਫਿਰ ਬੋਲਦਾ 75088 95301 ਮੇਰਾ ਫੋਨ ਨੰਬਰ ਹੈ